ਅੱਜ ਸਵੇਰੇ ਸਵੇਰੇ ਸਾਡੀ ਮੰਨਤ ਬਾਣੀ ਆਈ ਹੈ ਅਰਮਾਨ ਏਕਮ ਨੂੰ ਰੱਖੜੀ ਬੰਨਣ।
एक और रह गया जो।
ਜੋਬਨ ਨੂੰ ਤਾਂ ਬੰਨ੍ਹ ਦਿੱਤੀ, ਜੋਬਨ ਮੈਨੂੰ ਰੱਖੜੀ ਬੰਨਣ ਆਇਆ। ਬੰਨੇਗਾ ਨਾ ਜੋਬਨ, ਹੈ ਨਾ? ਹਾਂ ਕਹਿ ਰਿਹਾ ਜੀ। ਮੈਂ ਕਿਹਾ ਮੈਂ ਕਿਹਾ ਜੋਬਨ ਤੂੰ ਮੈਨੂੰ ਰੱਖੜੀ ਬੰਨੇਗਾ? ਕਹਿ ਰਿਹਾ ਮੇਰੇ ਮੇਰੇ ਕੋਲ ਨਾ ਰੱਖੜੀ ਨਹੀਂ ਹੈਗੀ। ਮੈਂ ਕਿਹਾ ਚੱਲ ਮੈਂ ਦੇ ਦਾਂਗੀ, ਫਿਰ ਬੰਨ੍ਹ ਦੇਗਾ। ਕਹਿ ਰਿਹਾ ਹਾਂ। ਪੈਸੇ ਬਣੇ ਕਰਾਂ, ਹਨਾ ਵੀ ਜੋਬਨ, ਬੰਨ੍ਹ ਦੇ ਕਰਾਂ, ਕੁਛ ਨਹੀਂ ਹੋਏ ਕਰਤਾ। ਤੂੰ ਵੀ ਆ ਜਾ ਹੁਣ ਇੱਧਰ, ਨਾਲ ਦੀ ਨਾਲ ਤੂੰ ਬਣਵਾ ਲੈ, ਦੋਨੋਂ ਜਣੇ ਇਕੱਠੇ ਬਣਵਾ ਲਓ, ਫਿਰ ਬਾਣੀ ਬੰਨ੍ਹ ਦੇਗੀ। ਲੋ ਜੀ, ਮੇਰੀ ਨਣਦ ਤੋਂ ਅਮਨ ਤੋਂ ਬਾਅਦ ਦੂਜਾ ਨੰਬਰ ਲੱਗਿਆ ਇਹਨਾਂ ਦਾ, ਮੰਨਤ ਦਾ, ਬਾਣੀ ਦਾ। ਚਲਾ ਪੁੱਤ ਏਕਮ ਆ ਜਾ, ਫਿਰ ਬਾਣੀ ਬੰਨ੍ਹ ਦੇਗੀ ਨਾ ਬਾਅਦ ਚ। ਬੈਠ ਜਾ। ਸਾਰੇ ਵਾਲ ਇਹਨੇ ਮੱਥੇ ਤੇ ਸੁੱਟੇ ਹੋਏ ਆ। ਕਹਿ ਰਿਹਾ ਹੁਣ ਮੈਂ ਬੜੇ ਬੜੇ ਵਾਲ ਰੱਖਣੇ ਆ ਮੰਮੀ। ਕੱਲ੍ਹ ਭੇਜ ਰਹੀ ਸੀ, ਮੈਂ ਕਿਹਾ ਕਟਿੰਗ ਕਰਵਾ ਲੈ ਰੱਖੜੀ ਤੋਂ ਪਹਿਲਾਂ। ਨਾਨਚੀ ਕਹਿ ਰਿਹਾ ਮੈਂ ਤਾਂ ਹੁਣ ਵੱਡੇ ਵੱਡੇ ਵਾਲ ਰੱਖਣੇ ਆ, ਬੱਬੂ ਮਾਨ ਬਣਨਾ।
कितने बड़े?
ਹਾਂ
एक
ਖਾ ਲੈ, ਚੱਲ ਖਾ ਲੈ, ਖਾ ਕੇ ਇੱਧਰ ਆ ਜਾ।
ਸਕੂਲ ਮਾ।
ਬਾਣੀ ਬੈਟ ਬੋਲ ਵਾਲੀ ਲੈ ਕੇ ਆਂਦੀ ਰੱਖੜੀ ਹੈ। ਬਾਣੀ ਮਿਲੀ ਨਹੀਂ, ਦੇਖੀ ਤਾਂ ਹੋਣੀ ਬਾਣੀ ਨੇ ਕਿ ਨਹੀਂ? ਬਾਣੀ ਦੇਖੀ ਨਹੀਂ?
ਮੈਂ ਤਾਂ।
हाँ, इसके दिमाग में बैट बॉल है। मैं ਮੈਨੂੰ ਨਹੀਂ ਡਰਤਾ, ਮੈਂ ਕਿਹਾ ਅੱਜ ਰੱਖੜੀ ਵੀ ਬੈਟ ਬਾਲ ਵਾਲੀ ਲੈ ਕੇ ਆਏਗੀ ਬਾਣੀ। अच्छी बात है। ਚਲੋ ਚਲੋ। ਲੋ ਜੀ, ਬਾਣੀ ਲੱਗਿਆ ਹੁਣ ਆਪਣੇ ਬੜੇ ਪਾਪਾ ਨੂੰ ਰੱਖੜੀ ਬੰਨਣ। ਲਾਈਟ ਵੀ ਚਲੀ ਗਈ। ਅਰਮਾਨ, ਲਾਈਟਾਂ ਸਾਰੀਆਂ ਫਾਲਤੂ ਫਾਲਤੂ ਨਾ ਬੰਦ ਕਰਿਆ ਪੁੱਤ। ਜੇ ਕੋਈ ਫੈਨ ਔਨ ਹੈ ਉਹ ਵੀ ਆਫ ਕਰ ਦੇ, ਲਾਈਟ ਚਲੀ ਗਈ। ਇੰਨਾ ਸ਼ੁਕਰ ਮੈਂ ਪ੍ਰੈਸ ਕਰ ਲਈ, ਪ੍ਰੈਸ ਹੋ ਗਈ।
ਤੁਸੀਂ ਕੀ ਦਿਖਾ ਰਹੇ? ਰੱਖੜੀਆਂ ਦਿਖਾ ਰਹੇ ਇੱਕ ਦੂਜੇ ਨੂੰ ਹੈ ਰਾਤ ਵਾਲੀਆਂ। ਅਮਨ ਨੇ ਬੰਨੀ ਆ ਰੱਖੜੀ ਜਿਹੜੀ, ਉਹ ਦੋਨੋਂ ਭਰਾ ਦੇਖ ਰਹੇ ਨੇ ਬੈਠੇ। ਹੁਣ ਵਾਰੀ ਮੇਰੀ ਆ ਗਈ ਹੈ, ਮੈਨੂੰ ਰੱਖੜੀ ਬੰਨੀ ਜਾ ਰਹੀ ਹੈ। ਮੈਂ ਹਜੇ ਕੰਮ ਕਾਰ ਨਿਬੇੜਦੀ ਪਈ ਸੀ, ਕਿਉਂਕਿ ਫਿਰ ਮੈਂ ਵੀ ਜਾਣਾ। ਫਟਾਫਟ ਕੰਮ ਕਾਰ ਨਿਬੇੜ ਕੇ, ਰੈਡੀ ਸ਼ੈਡੀ ਹੋ ਕੇ ਫਿਰ ਨਿਕਲਦੇ ਹਾਂ ਘਰ ਤੋਂ। ਅਤੇ ਜਾਂਦੇ ਹੋਏ ਆਪਾਂ ਰੁਕਣਾ ਇੱਕ ਥਾਂ ਹੋਰ, ਰੱਖੜੀ ਬਣਾਉਣੀ ਹੈ। ਕਿੱਥੇ ਰੁਕਾਂਗੇ, ਅੱਗੇ ਤੁਹਾਨੂੰ ਵਲੋਗ ਦੇ ਵਿੱਚ ਆਪਾਂ ਦੱਸਾਂਗੇ। ਅਤੇ ਕੰਮ ਕਾਰ ਨਿਬੇੜ ਕੇ ਫਰੀ ਹੋ ਜਾਂਦੇ ਹਾਂ ਅਤੇ ਫਰੈਸ਼ ਹੋ ਜਾਂਦੇ ਹਾਂ, ਉਸ ਤੋਂ ਬਾਅਦ ਤੁਹਾਨੂੰ ਫੇਰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਏਕਮ ਵਲੌਗ ਵਿੱਚ। ਅੱਜ ਦਿਨ ਹੈਗਾ ਰੱਖੜੀ ਦਾ। ਮੇਰੇ ਵੱਲੋਂ ਮੇਰੀਆਂ ਸਾਰੀਆਂ ਭੈਣਾਂ ਨੂੰ, ਭਰਾਵਾਂ ਨੂੰ ਹੈਪੀ ਰੱਖੜੀ। ਵਾਹਿਗੁਰੂ ਜੀ ਸਾਰੀਆਂ ਭੈਣਾਂ ਭਰਾਵਾਂ ਦੀ ਜੋੜੀ ਬਣਾ ਕੇ ਰੱਖੇ ਤੇ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਟਾਈਮ ਹੁਣ ਗਿਆਰਾਂ ਵੱਜ ਗਏ, ਰੈਡੀ ਸ਼ੈਡੀ ਆਪਾਂ ਹੋ ਗਏ, ਹੁਣ ਆਪਾਂ ਨਿਕਲਣ ਲੱਗੇ ਹਾਂ ਜੀ ਘਰ ਤੋਂ। ਜਾਂਦੇ ਹੋਏ ਆਪਾਂ ਰੁਕਣਾ ਇੱਕ ਥਾਂ ਤੇ ਹੋਰ। ਕੀ ਕਹਿ ਰਹੇ ਅਰਮਾਨ? ਕਾਦੀ? ਐਕਟਿਵਾ ਦੀ ਅੰਦਰ ਰੱਖ ਦੇ, ਬੁਲਟ ਵਾਲੀ ਵੀ ਅੰਦਰ ਰੱਖ ਦੇ, ਐਕਟਿਵਾ ਦੀ ਚਲੋ ਕਰ। ਤੇ ਜਾਂਦੇ ਟਾਈਮ ਆਪਾਂ ਇੱਕ ਥਾਂ ਤੇ ਰੁਕਣਾ, ਉਸ ਤੋਂ ਬਾਅਦ ਫੇਰ ਚੱਲਾਂਗੇ ਬਾਅਦ ਦੇ ਵਿੱਚ ਅੱਗੇ। ਤੇ ਕਿੱਥੇ ਰੁਕਾਂਗੇ ਉਹ ਤੁਹਾਨੂੰ ਚਲੋ ਵਲੌਗ ਦੇ ਵਿੱਚ ਪਤਾ ਚੱਲਣਾ। ਫਿਲਹਾਲ ਤਾਂ ਹੁਣ ਨਿਕਲਦੇ ਹਾਂ ਘਰ ਤੋਂ, ਗਿਆਰਾਂ ਵੱਜ ਗਏ, ਦੇਖ ਲਓ ਗਿਆਰਾਂ ਵਜੇ ਸਾਰੇ ਕੰਮਕਾਰ ਫਿਨਿਸ਼ ਹੋਏ ਨੇ, ਰੈਡੀ ਸ਼ੈਡੀ ਹੋਏ ਆ, ਆਰਾਮ ਨਾਲ ਨਿਕਲੇ ਆ ਇਸ ਵਾਰ ਅਸੀਂ ਘਰ ਤੋਂ। ਜ਼ਿਆਦਾ ਕੋਈ ਕਾਹਲੀ ਨਹੀਂ ਕੀਤੀ ਹੈਗੀ, ਕਿਉਂਕਿ ਰਾਤ ਦੇ ਥੱਕੇ ਹੋਏ ਸੀਗੇ। ਰਾਤ ਵੀ ਸੌਣ ਲੱਗੇ ਮੈਨੂੰ ਸਾਢੇ ਗਿਆਰਾਂ ਵੱਜ ਗਏ ਸੀ। ਸਵੇਰੇ ਜਲਦੀ ਤਾਂ ਉੱਠਣਾ ਹੀ ਸੀ ਹੈ ਨਾ, ਫਿਰ ਸਵੇਰੇ ਜਲਦੀ ਉੱਠ ਕੇ ਚਲੋ ਕੰਮਕਾਰ ਕੀਤੇ ਸਾਰੇ, ਫਿਨਿਸ਼ ਕੇ ਹੋ ਕੇ ਕੰਮਕਾਰ। ਫੋਨ ਵੀ ਆ ਗਿਆ ਤੇ ਨਾਨੂ ਦਾ ਫੋਨ ਆ ਰਿਹਾ, ਡੈਡੀ ਹੋਰੀ ਦੇਖ ਰਹੇ ਆ ਵੀ ਹੁਣ ਤੱਕ ਆਏ ਨਹੀਂ ਹੈਗੇ। ਬਾਕੀ ਚਲੋ ਫੋਨ ਅਟੈਂਡ ਕਰ ਲਾਂ ਮੈਂ, ਬਾਅਦ ਦੇ ਵਿੱਚ ਮਿਲਦੇ ਹਾਂ ਤੁਹਾਨੂੰ। ਕਰਦੇ ਲੋਕ ਫਟਾਫਟ। ਸਰਦਾਰ ਜੀ ਲੈਣ ਗਏ ਨੇ ਇੱਥੋਂ ਡੱਬੇ ਘਰ ਲੈ ਜਾਣ ਵਾਸਤੇ, ਤੇ ਹੁਣ ਜਾਂਦੇ ਹੋਏ ਆਪਾਂ ਰੁਕਣਾ ਸਰਦਾਰ ਜੀ ਦੇ ਭੂਆ ਦੇ ਘਰ। ਉਹਨਾਂ ਲਈ ਵੀ ਡੱਬਾ ਇੱਥੋਂ ਹੀ ਲੈ ਰਹੇ ਹਾਂ ਆਪਾਂ। ਬਹੁਤ ਫੇਮਸ ਹੈ ਮਿਠਾਈ ਇਹਦੀ ਇੱਥੋਂ ਫੌਜੀ ਸਵੀਟਸ ਦੀ, ਸਮੋਸੇ ਵੀ ਬਹੁਤ ਵਧੀਆ ਨੇ ਇਹਦੇ। ਮੈਂ ਕਿਹਾ ਚਲੋ ਇਸ ਵਾਰ ਇੱਥੋਂ ਹੀ ਲੈ ਲੈਂਦੇ ਹਾਂ ਆਪਾਂ, ਨਹੀਂ ਤਾਂ ਮੈਂ ਜਾਂਦੇ ਹੋਏ ਘਨੌਰ ਤੋਂ ਲੈ ਕੇ ਜਾਂਦੀ ਹਾਂ ਡੱਬੇ ਘਰ, ਜੇ ਜੋ ਲੈ ਕੇ ਜਾਂਦੀ ਹਾਂ ਨਾ, ਇਸ ਵਾਰ ਇੱਥੋਂ ਲੈ ਰਹੇ ਹਾਂ। ਗੱਡੀਆਂ ਤੇ ਗੱਡੀਆਂ ਚੜੀਆਂ ਪਈਆਂ ਨੇ ਅੱਜ, ਦੇਖੋ ਹੈ ਨਾ, ਕਾਫੀ ਰਸ਼ ਹੈ ਇੱਥੇ ਵੀ। ਰੌਣਕਾਂ ਦੇਖ ਲਓ ਰੱਖੜੀ ਵਾਲੇ ਦਿਨ ਦੀਆਂ ਰੌਣਕਾਂ, ਅੰਬਾਲੇ ਸ਼ਹਿਰ ਦੀਆਂ ਰੌਣਕਾਂ।
ਉਹ ਅਸ ਕਾਲਾ ਵੀ ਆ ਗਿਆ ਹਨਾ। ਭੂਆ ਦਾ ਮੁੰਡਾ ਵੀ ਦੇਖੋ ਇੱਥੋਂ ਹੀ ਲੈਣ ਆਇਆ ਮਿਠਾਈ, ਨੇੜੇ ਹੀ ਹੈ ਇੱਥੋਂ ਤਾਂ ਘਰ ਭੂਆ ਦਾ। ਫੋਨ ਸਾਡੇ ਕੋਲ ਕਰ ਰਹੇ ਨੇ, ਆਪਾਂ ਫੋਨ ਨਹੀਂ ਚੁੱਕਿਆ ਹੈਗਾ। ਭੂਆ ਦੀ ਕੁੜੀ ਨਾ ਫੋਨ ਕਰ ਰਹੀ ਹੈ, ਪਹਿਲਾਂ ਸਰਦਾਰ ਜੀ ਕੋਲ ਫੋਨ ਕੀਤਾ, ਫਿਰ ਮੇਰੇ ਕੋਲ। ਹੁਣ ਮੈਸੇਜ ਆ ਰਹੇ ਨੇ ਉਹਦੇ, ਕਹਿੰਦੇ ਭਾਬੀ ਕਦੋਂ ਤੱਕ ਆਉਣਾ ਤੁਸੀਂ। ਅਸੀਂ ਸੋਚਿਆ ਜਾ ਕੇ ਸਰਪ੍ਰਾਈਜ਼ ਹੀ ਦੇ ਦਿੰਨੇ ਆ, ਕਿਉਂਕਿ ਘਰ ਇੱਥੋਂ ਨੇੜੇ ਹੀ ਹੈ, ਦੋ ਮਿੰਟ ਲੱਗਣੇ ਨੇ। ਪਰ ਸ਼ਾਇਦ ਭੂਆ ਦੇ ਮੁੰਡੇ ਨੇ ਘਰ ਫੋਨ ਨਾ ਕਰ ਦਿੱਤਾ ਹੋਵੇ, ਉਹ ਵੀ ਇੱਥੇ ਰੁਕਿਆ ਹੋਇਆ ਮਿਠਾਈ ਲੈਣ ਲਈ। ਦੱਸ ਦੇਗਾ ਨਾ ਕੱਲ੍ਹ ਫੋਨ ਕਰਕੇ। ਅਸੀਂ ਫੋਨ ਰਿਸੀਵ ਨਹੀਂ ਕੀਤਾ, ਮੈਂ ਕਿਹਾ ਜਾ ਕੇ ਸਰਪ੍ਰਾਈਜ਼ ਹੀ ਦਿੰਨੇ ਆ ਡਾਇਰੈਕਟ, ਗੱਲ ਨਹੀਂ ਇੱਥੇ ਖੜ੍ਹ ਕੇ ਕਰਦੇ ਹੈਗੇ ਆਪਾਂ। ਇਹ ਸਵੇਰ ਦਾ ਰੈਡੀ ਹੋਇਆ ਦੇਖੋ ਇੱਕ, ਮੈਨੂੰ ਨੀਂਦ ਚੜ੍ਹ ਗਈ ਇਸ ਟਾਈਮ ਤੱਕ। ਨੀਂਦ ਆ ਰਹੀ ਹੈ ਨਾ ਇੱਕ, ਸੁਸਤੀ ਗੇਰ ਲਈ ਇਹਨੇ ਦੇਖ ਲਓ। ਆ ਤੈਨੂੰ ਪਹਿਲਾਂ ਬਿਠਾ ਰੱਖਿਆ,
Welcome ਕਰ ਰਹੇ।
ਹੋਰ ਨਹੀਂ ਕੋਈ ਮਿਲਿਆ welcome ਕਰਨੇ ਨੂੰ। ਮੈਨੂੰ ਡਰ ਲੱਗ ਰਿਹਾ ਯਾਰ, ਭਜਾ ਦੇ।
नहीं कहता ਇੱਧਰ ਆ ਜਾਓ। फोन कर रही थी मैं, ना उठा रहे ना मैसेज का रिप्लाई कर रहे।
ਮੈਂ ਕਿਹਾ ਸਰਪ੍ਰਾਈਜ਼ ਦੇਂਗੇ,
रखड़ी बंद थे इसका।
ਬੰਦੇ ਤੋਂ।
मैं कही रखड़ी आने गई नहीं।
ਨੇੜੇ ਵਾਲੇ ਹੋ ਕੇ ਸਰਪ੍ਰਾਈਜ਼ ਦੇਂਗੇ। ਮੈਂ ਕਿਹਾ
ਸਤਿ ਸ਼੍ਰੀ ਅਕਾਲ।
ਉਹ ਦੇਖ ਚੋਰੀ ਛਿਪ ਕੋਈ ਨਹੀਂ ਕੋਈ ਨਹੀਂ। ਓਏ ਮੈਂ ਕੱਟਦਾ ਦੇਖ ਰਿਹਾ, ਤੈਨੂੰ ਪਤਾ ਫੋਨ ਵੀ ਕਰਨਾ ਤਾਂ ਹੈ।
ਮਾਰੂ ਤਾਂ ਨਹੀਂ ਫੋਨ।
ਹਾਂ ਫੋਨ ਦੇਖੀ ਬੀਬੀ, ਫੋਨ ਦੇਖ।
ਇਹਨਾਂ ਦੇ ਕੋ ਫੋਨ ਕਿੰਨਾ ਬਿਠਾਇਆ।
ਫੋਨ ਨਹੀਂ ਦੇਖ ਲਿਆ ਕਰਿਆ ਹੈਗਾ ਕਿਸੇ ਨੇ ਹਮਾਰੇ ਪਾਸ, ਹਮੇ ਆਪਕੋ ਆ ਗਿਆ।
ਮੈਸੇਜ ਕੱਟ ਕੇ ਦੇਖ, ਫੋਨ ਦੇਖ, ਦੇਖੀ ਮੇਰੀ ਮਿਸ ਕਾਲ ਆਈ ਦੇਖ। ਯੋ ਯੋ ਦੇਖ।
ਉਹ ਮੇਰੇ ਫੋਨ 'ਮਾ ਮੈਸੇਜ ਵੀ ਹੈਗੇ ਆ, ਮੈਂ ਦੇਖ ਲਏ। ਲੋ ਜੀ, ਚਾਹ ਪਾਣੀ ਪੀ ਲਿਆ ਆਪਾਂ। ਚਾਹ ਤਾਂ ਨਹੀਂ ਬਣਵਾਈ ਅਸੀਂ, ਕਿਉਂਕਿ ਘਰ ਤੋਂ ਖਾਣਾ ਲੇਟ ਖਾ ਕੇ ਤੁਰੇ ਸੀਗੇ, ਕੋਲਡ ਡਰਿੰਕ ਪੀ ਕੇ। ਉਸ ਤੋਂ ਬਾਅਦ ਰੱਖੜੀ ਬਣਾਉਣ ਲੱਗੇ ਨੇ ਸਰਦਾਰ ਜੀ ਆਪਣੀ ਸਿਸਟਰ ਤੋਂ। ਅਤੇ ਇਹ ਵੀ ਨਾ ਇਸ ਵਾਰ ਰੱਖੜੀ ਬੰਨ੍ਹਦੇ ਹੋਏ ਬਹੁਤ ਹੀ ਇਮੋਸ਼ਨਲ ਜਿਹੀ ਹੋ ਰਹੀ ਸੀਗੀ ਭੂਆ ਦੀ ਕੁੜੀ, ਕਿਉਂਕਿ ਨੈਕਸਟ ਈਅਰ ਇਹਨੇ ਆਉਣਾ ਆਪਣੇ ਸਹੁਰੇ ਘਰ ਤੋਂ ਰੱਖੜੀ ਬੰਨ੍ਹਣ ਲਈ। ਧੀਆਂ ਲਈ ਹੈ ਨਾ ਹੁੰਦਾ, ਮਤਲਬ ਧੀ ਭੈਣ ਸੋਚਦੀ ਹੈ ਕਿ ਹਾਏ ਇਸ ਸਾਲ ਵੀ ਮੈਂ ਰੱਖੜੀ ਇੱਥੋਂ ਕੁਆਰੀ ਹਾਂ ਬੰਨ੍ਹ ਰਹੀ ਹਾਂ, ਅਗਲੇ ਸਾਲ ਮੈਂ ਇੱਥੇ ਨਹੀਂ ਹੋਣਾ, ਆਪਣੇ ਸਹੁਰੇ ਘਰ ਹੋਣਾ, ਸਹੁਰੇ ਘਰ ਤੋਂ ਆਵਾਂਗੀ ਰੱਖੜੀ ਬੰਨ੍ਹਣ ਲਈ। ਬਹੁਤ ਔਖੇ ਹੁੰਦੇ ਨੇ ਹੈ ਨਾ ਇਹ ਪਲ ਧੀਆਂ ਲਈ। ਸੋ ਥੋੜ੍ਹੀ ਜਿਹੀ ਇਮੋਸ਼ਨਲ ਹੋ ਰਹੀ ਸੀਗੀ ਇਹ। ਅਤੇ ਮੇਰੀ ਇਹ ਕੋਸ਼ਿਸ਼ ਹੁੰਦੀ ਆ ਹਰ ਸਾਲ ਆਪਣੇ ਪੇਕੇ ਘਰ ਜਾਣ ਤੋਂ ਪਹਿਲਾਂ ਕਿ ਮੈਂ ਸਰਦਾਰ ਜੀ ਦੇ ਰੱਖੜੀ ਜ਼ਰੂਰ ਬੰਨ੍ਹਵਾਵਾਂ।
ਭਾਣਜੀ ਤੋਂ ਵੀ ਬਣਵਾ ਲੈਂਦੇ ਹਾਂ ਹੈ ਨਾ, ਇੱਧਰ ਭੂਆ ਕੋਲ ਆ ਜਾਂਦੇ ਹਾਂ। ਵੀ ਦੇਖੋ, ਘਰ ਦੀਆਂ ਧੀਆਂ ਹੁੰਦੀਆਂ ਨੇ, ਉਹਨਾਂ ਨੂੰ ਤਿਉਹਾਰ 'ਤੇ ਆਸ ਹੁੰਦੀ ਹੈ। ਧੀਆਂ ਕੋਈ ਦੇਖੋ ਹੈ ਨਾ ਲੈਣ ਦੇਣ ਦੀਆਂ ਭੁੱਖੀਆਂ ਨਹੀਂ ਹੁੰਦੀਆਂ ਹੈਗੀਆਂ। ਧੀ ਨੂੰ ਆਸ ਹੁੰਦੀ ਹੈ ਕਿ ਸਾਡੇ ਭਾਈ ਭਤੀਜੇ ਸਾਡਾ ਆਦਰ ਮਾਣ ਕਰਨ, ਰੱਖੜੀ ਤੋਂ ਪਹਿਲਾਂ ਸਾਨੂੰ ਫੋਨ ਕਰਨ ਵੀ ਤੁਸੀਂ ਆ ਜਿਓ, ਜਾਂ ਫਿਰ ਕਹਿਣ ਹੈ ਨਾ ਵੀ ਤੁਸੀਂ ਨਹੀਂ ਆ ਸਕਦੇ, ਅਸੀਂ ਆ ਜਾਵਾਂਗੇ। ਧੀ ਭੈਣ ਸਿਰਫ ਇੰਨੇ ਕੁ ਪਿਆਰ ਦੀ ਭੁੱਖੀ ਹੁੰਦੀ ਹੈ। ਨਹੀਂ, ਪਰਮਾਤਮਾ ਨੇ ਦੇਖੋ ਸਭ ਨੂੰ ਸਭ ਦੇ ਘਰਾਂ ਦੇ ਵਿੱਚ ਸਭ ਕੁਝ ਦਿੱਤਾ ਹੁੰਦਾ। ਧੀ ਨੂੰ ਸਿਰਫ ਇੱਕ ਭੁੱਖ ਪਿਆਰ ਦੀ ਹੁੰਦੀ ਹੈ। ਨਹੀਂ, ਧੀਆਂ ਮੰਗ ਕੇ ਕੁਛ ਨਹੀਂ ਲੈਂਦੀਆਂ, ਇਹ ਤਾਂ ਇੱਕ ਆਦਰ ਮਾਣ ਹੁੰਦਾ ਜੋ ਜਿੰਨਾ ਸਾਡੇ ਕੋਲੋਂ ਪੁੱਗਦਾ ਆਪਾਂ ਧੀ ਭੈਣ ਨੂੰ ਦੇ ਦਿੰਦੇ ਹਾਂ। ਚਾਹੇ ਖਾਲੀ ਹੱਥ ਆ ਕੇ ਖੜ੍ਹ ਜਾਣ ਹੈ ਨਾ, ਪੇਕਿਆਂ ਤੋਂ ਭਾਈ ਆਉਣ, ਭਤੀਜੇ ਆਉਣ, ਧੀਆਂ ਨੂੰ ਇਹੀ ਇੰਨੀ ਹੀ ਖੁਸ਼ੀ ਬਥੇਰੀ ਹੋ ਜਾਂਦੀ ਹੈ। ਸੋ ਕਦੀ ਆਪਾਂ ਇਹ ਨਹੀਂ ਸੋਚਦੇ ਕਿ ਮੈਂ ਹੈ ਨਾ ਜਾਵਾਂਗੀ, ਇੰਨਾ ਖਰਚਾ ਹੋਣਾ ਜਾਂ ਕੁਝ। ਚਾਹੇ ਅਸੀਂ ਖਾਲੀ ਹੱਥ ਜਾ ਕੇ ਖੜ੍ਹ ਜਾਈਏ, ਸਾਡੀ ਭੂਆ ਬਹੁਤ ਖੁਸ਼ ਹੁੰਦੇ ਨੇ। ਸੋ ਹਰ ਸਾਲ ਇਹੀ ਕੋਸ਼ਿਸ਼ ਹੁੰਦੀ ਹੈ ਵੀ ਜਾਂ ਭੂਆ ਸਾਡੇ ਆ ਜਾਣ ਜਾਂ ਫਿਰ ਅਸੀਂ ਆ ਜਾਵਾਂਗੇ। ਭੂਆ ਨੇ ਇਸ ਵਾਰ ਸਾਨੂੰ ਪਹਿਲੇ ਹੀ ਕਹਿ ਦਿੱਤਾ ਸੀਗਾ ਕਿ ਵੀ ਮੇਰੇ ਕੋਲੋਂ ਨਹੀਂ ਆ ਹੋਣਾ ਹੈਗਾ, ਤੁਸੀਂ ਆ ਜਿਓ, ਤੁਸੀਂ ਰੱਖੜੀ ਬਣਾ ਜਾਇਓ। ਪਿਛਲੇ ਸਾਲ ਵੀ ਮੈਂ ਆਈ ਸੀਗੀ। ਬਾਕੀ ਇੱਕ ਹਰ ਹਰ ਇੱਕ ਧੀ ਭੈਣ ਦੇ ਦੇਖੋ ਫਰਜ਼ ਹੁੰਦੇ ਨੇ ਹੈ ਨਾ। ਸਹੁਰਿਆਂ ਦੇ ਆਪਣੇ ਫਰਜ਼ ਅਲੱਗ ਹੁੰਦੇ ਨੇ, ਪੇਕਿਆਂ ਦੇ ਫਰਜ਼ ਆਪਣੇ ਅਲੱਗ ਹੁੰਦੇ ਨੇ। ਸਹੁਰਿਆਂ ਦੇ ਵਿੱਚ ਇਹੀ ਸੀਗਾ ਮੈਨੂੰ ਕਿ ਮੈਂ ਆਪਣੀ ਪਹਿਲਾਂ ਨਣਦ ਦੇ ਘਰ ਜਾਵਾਂ, ਫਿਰ ਭੂਆ ਕੋਲ ਆ ਕੇ ਫਿਰ ਰੱਖੜੀ ਬਣਾ ਕੇ ਜਾਵਾਂ।
ये टिक जाए।
ਉਹ ਬਣਾ ਰਹੀ, ਚੱਲ।
ਉਹ ਨਹੀਂ,
इसका पासवर्ड लग गया।
ਉਹ ਨੀਚੇ ਤੇ ਖੋਲ ਦੇ,
दो मिनट रुक जा।
ਹਾਏ, ਲੋਕ ਲੱਗ ਗਿਆ ਹੈ।
ਨੀਚੇ ਤੇ ਖੋਲ ਦੇ।
नीचे कैमरा खोल यहाँ से। बस खुल गया। इस पे बना ले छे।
ਮੈਂ ਫਰੰਟ ਕੈਮਰੇ ਨਾਲ ਬਣਾ ਰਹੀ ਹਾਂ ਨਾ, ਤੂੰ ਪਿੱਛ ਬੈਕ ਵਾਲੇ ਨਾਲ ਬਣਾ ਲੈ। ਮੈਂ ਤਾਂ ਇਸਕੇ ਸਿੰਗ ਲਗਾਵਾਂਗੀ ਬਾਅਦ ਚ।
ਜਰਾ ਚੀਚੀ ਜਹਾ।
ਇਹ ਇਹ ਬੰਦੇ ਅੱਗੇ ਸਿੰਗ ਲਗਾਣੇ ਆ ਬਾਅਦ ਚ।
यो क्या है, दो सिंगल लग रहे, देखो लग रहे ना दो सिंगल।
ਕੋਈ ਨਾ, ਹੁਣ ਲਾਵਾਂਗੀ, ਰੁਕ, ਰੱਖੜੀ ਬੰਨਣ ਦੇ ਬੁਆ ਜੀ ਨੂੰ ਪਹਿਲਾਂ।
वो बेचारे फड़ा तो दे दी है।
ਰਾਤ
ਖਾ ਖਾ ਕੇ ਮਿੱਠਾ ਅੱਕ ਗਏ, ਕਹਿ ਰਿਹਾ ਮੰਮੀ ਮਿੱਠਾ ਖਾਣੇ ਨੂੰ ਦਿਲ ਨਹੀਂ ਕਰ ਰਿਹਾ ਹੈਗਾ।
ਰਾਤ ਦੀ ਹੈ।
ਮੈਂ ਕਿਹਾ ਹਜੇ ਤਾਂ ਸ਼ੁਰੂਆਤ ਹੋਈ ਹੈ। ਤਿਉਹਾਰ ਤੇ ਮਿੱਠਾ ਖਾ ਖਾ ਕੇ ਆ ਰੱਜ ਜਾਂਦੇ ਆ, ਦਿਲ ਨਹੀਂ ਕਰਦਾ ਹੈਗਾ ਦੇਖਣ ਨੂੰ ਵੀ।
ਇਹ ਵੀ ਕੰਮ ਦੀਵਾਲੀ ਨੂੰ ਹੋਵਾ ਹਨਾ।
ਹਾਂਜੀ, ਹੋਰ ਦੀਵਾਲੀ ਨੂੰ ਜ਼ਿਆਦਾ ਬੁਰਾ ਹਾਲ ਹੋਏਗਾ ਬੁਆ ਜੀ,
हाँ, दिवाली में तो कुछ ज्यादा ही होगा।
दिवाली से तो अगले दिन पता लगा, अगले दिन पता लगा।
ਇੰਨਾ ਮਿੱਠਾ ਖਾਇਆ ਨਹੀਂ ਜਾਂਦਾ ਹੈਗਾ।
हमारे तो घर बढ़ने से पहले ही कहते हैं ना भाई, चाय ना बनाओ, चाय ना बनाओ।
ਹਾਂ, ਕੌਣ ਯਾਰ ਮਿੱਠ ਅੱਜ ਵੀ ਦੇਖ ਮੈਂ ਚਾਹ ਨਹੀਂ ਪੀ ਹੈਗੀ, ਪਤਾ ਨਹੀਂ ਕਿਉਂ ਦਿਲ ਨਹੀਂ ਕਰਦਾ।
नो।
ਮੈਂ ਤਾਂ ਮਿੱਠਾ ਦੇਖਾਂਗੀ, ਅੱਕ ਜਾਂਗੀ ਦੇਖ ਕੇ। ਹੋਰ
गर्दन तक पहुंचने आएगा।
ਛੋਟੀਆਂ ਛੋਟੀਆਂ ਬਾਹਾਂ।
ਠੀਕ ਹੈ, ਵਧੀਆ।
ਏਕਮ ਜਦ ਦੋਨੋਂ ਬਾਹਾਂ ਭਰ ਜਾਏਗੀਆਂ, ਫਿਰ ਰੱਖੜੀ ਕਿੱਥੇ ਬਣਵਾਏਗਾ?
ਗਰਦਨ ਗਰਦਨ।
ਗਰਦਨ।
ਉੱਪਰ ਤੇ ਉੱਪਰ ਆ ਜਾ ਓਏ, ਫੋਟੋ ਵੇਖ ਖਿੱਚਾਂਗੇ।
ਚੱਲ ਫੋਟੋ ਕਰਦੀ ਵਧੀਆ ਜੀ ਨਾ ਕੀ।
ਮੇਰੇ ਕਹਿੰਦੇ ਦੇਖੋ ਫੋਟੋ ਵਾਸਤੇ।
ਸਾਡਾ ਫੋਟੋਗ੍ਰਾਫਰ ਉਹ ਬੈਠਿਆ ਦੇਖੋ ਇੱਕ।
ਰੁਕ ਜਾਓ, ਰੁਕ ਜਾਓ।
ਚਲੋ।
ਹੋ ਗਈ?
ਦੋ ਤਿੰਨ ਨਾ ਫੋਨਾਂ ਬਿਨਾਂ ਸਰਦਾ ਨਹੀਂ ਨਾ।
ਬਿਲਕੁਲ ਵੀ ਨਹੀਂ। ਲੋ ਜੀ, ਹੁਣ ਵਾਰੀ ਆ ਗਈ ਆ ਮੇਰੀ। ਭੂਆ ਮੈਨੂੰ ਰੱਖੜੀ ਬੰਨ੍ਹ ਰਹੇ ਨੇ। ਉਸ ਤੋਂ ਬਾਅਦ ਆਪਾਂ ਹੁਣ ਨਿਕਲਣਾ, ਕਿਉਂਕਿ ਮੇਰੇ ਪੇਕਿਆਂ ਤੋਂ ਬਹੁਤ ਫੋਨ ਆ ਰਹੇ ਨੇ, ਵਾਰ-ਵਾਰ ਵੇਟ ਕਰ ਰਹੇ ਨੇ ਉਹ ਵੀ। ਪਹਿਲਾਂ ਮੈਨੂੰ ਇਹ ਸੀਗਾ ਕਿ ਸਰਦਾਰ ਜੀ ਰੱਖੜੀ ਬਣਾ ਲੈਣ, ਹੈ ਨਾ। ਕੱਲ੍ਹ ਭਾਣਜੀ ਤੋਂ ਬਣਵਾਏ ਸੀਗੇ, ਅੱਜ ਭੂਆ ਕੋਲ ਆ ਗਏ ਸੀ ਆਪਾਂ। ਅਤੇ ਫਿਰ ਉਸ ਤੋਂ ਬਾਅਦ ਮੈਂ ਕਿਹਾ ਮੈਂ ਆਪਣੇ ਪੇਕਿਆਂ ਨੂੰ ਚੱਲਾਂਗੀ, ਮੈਂ ਰੱਖੜੀ ਬੰਨਾਂਗੀ ਉੱਥੇ ਜਾ ਕੇ। ਇਹ ਇੱਧਰ ਵਾਲੇ ਫਰਜ਼ ਪਹਿਲਾਂ ਜ਼ਿਆਦਾ ਜ਼ਰੂਰੀ ਸੀਗੇ। ਸੋ ਹੁਣ ਆਪਾਂ ਚੱਲਦੇ ਹਾਂ, ਚਲੋ ਪੇਕਿਆਂ ਨੂੰ। Bye bye.